ਜੱਟਾਂ ਦਾ ਇਤਿਹਾਸ ਤੇ ਅੱਜ ਗੱਲਬਾਤ ਦੋਸਾਂਝ ਜੱਟਾਂ ਬਾਰੇ। ਦੋਸਾਂਝ ਪੂਰੀ ਦੁਨੀਆ 'ਚ ਛਾਏ ਪਏ ਨੇ ਅੱਜ ਕੱਲ੍ਹ, ਪੰਜਾਬੀ ਆ ਗਏ ਹੋਏ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਇੱਕ ਰਾਜਕੁਮਾਰ ਦੇ ਡਾਇਲੌਗ ਦੀ ਨਾਲ ਨਾਲ। ਬੜਾ ਮਸ਼ਹੂਰ ਡਾਇਲੌਗ ਆ ਉਹ ਅੱਜ ਦੇ ਦਿਨ ਦੇ ਵਿੱਚ ਵੀ।
और हमारा खानदानी सिलसिला अजमेर के मशहूर पृथ्वीराज चौहान से मिलता है।
मैं शिकारपुर का सबसे बड़ा जमींदार हूं।
राजस्थान में हमारी भी जमीनात हैं और तुम्हारी हैसियत के जमींदार हर सुबह हमें सलाम करने हमारी हवेली पर आते रहते हैं।
ਅਸਲ ਦੇ ਵਿੱਚ ਰਾਜਪੂਤ ਤੇ ਜੱਟ ਦੋਨੇ ਹੀ ਇੱਕੋ ਕੁਣਬੇ ਦੇ ਦੋ ਪੁੱਤ ਨੇ। ਇਸੇ ਕਰਕੇ ਹੀ ਰਾਜਪੂਤਾਂ ਤੇ ਜੱਟਾਂ ਦਾ ਆਪਸ ਦੇ ਵਿੱਚ ਸੁਭਾਅ ਵੀ ਮਿਲਦਾ। ਦੋਨੇ ਹੀ ਪੂਰੇ ਅੜਬ ਕੌਮਾਂ ਮੰਨੀਆਂ ਜਾਂਦੀਆਂ ਤੇ ਦੋਨੇ ਜ਼ਮੀਨ ਨੂੰ ਪਿਆਰ ਕਰਨ ਵਾਲੀਆਂ ਕੌਮਾਂ ਮੰਨੀਆਂ ਜਾਂਦੀਆਂ, ਕਿਉਂਕਿ ਬਲੱਡ ਲਾਈਨ ਇੱਕੋ ਹੀ ਆ। ਇਵੇਂ ਹੀ ਜਿਹੜੇ ਸਰੋਹਾ ਰਾਜਪੂਤ ਆ, ਉਹਨਾਂ ਦੀ ਇੱਕ ਸ਼ਾਖਾ ਨੇ ਦੋਸਾਂਝ ਜੱਟ। ਰਾਜਸਥਾਨ ਦਾ ਇੱਕ ਇਲਾਕਾ ਹੈ ਸਰੋਹੀ ਨਗਰ, ਜਿਹੜਾ ਦੋਸਾਂਝ ਜੱਟਾਂ ਦੇ ਪੁਰਖਿਆਂ ਨੇ ਆਬਾਦ ਕੀਤਾ ਸੀ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਰਾਜਸਥਾਨ ਦੇ ਰਾਹੀਂ ਪੰਜਾਬ ਦੇ ਵਿੱਚ ਆਏ ਤੇ ਪੰਜਾਬ ਦੇ ਵਿੱਚ ਆ ਕੇ ਇਹਨਾਂ ਨੇ ਫਿਰੋਜ਼ਪੁਰ ਇਲਾਕੇ ਦੇ ਵਿੱਚ ਡੇਰੇ ਲਾਏ। ਉਸ ਵਕਤ ਡਾਂਗ ਤੇ ਡੇਰੇ ਵਾਲਾ ਕੰਮ ਹੀ ਸੀ, ਮਤਲਬ ਜਿਹੜੇ ਇਲਾਕੇ ਦੇ ਵਿੱਚ ਜਾ ਕੇ ਕਬਜ਼ਾ ਕਰ ਲਿਆ, ਜਿਹਦੀ ਹਿੱਕ ਦੇ ਵਿੱਚ ਜ਼ੋਰ ਆ ਉਹਦਾ ਕਬਜ਼ਾ। ਤੇ ਇਹਨਾਂ ਦੇ ਪੁਰਖਿਆਂ ਨੇ ਆ ਕੇ ਫਿਰ ਡਾਂਗ ਤੇ ਡੇਰਾ ਫਿਰੋਜ਼ਪੁਰ ਇਲਾਕੇ ਦੇ ਵਿੱਚ ਕੀਤਾ ਆਬਾਦ, ਕਿਉਂਕਿ ਬਾਕੀ ਇਲਾਕਿਆਂ ਦੇ ਵਿੱਚ ਜਿਹੜੇ ਹੋਰ ਜਾਤਾਂ ਵਾਲੇ ਜਿਹੜੇ ਜੱਟ ਆ, ਉਹ ਵੀ ਆ ਕੇ ਪੂਰੀ ਡਾਂਗ ਖੜਕਾਉਣ ਲੱਗ ਪਏ ਸੀ। ਠੀਕ ਆ ਜੀ। ਸ਼ਾਹ ਸਰੋਹਾ ਇੱਕ ਹੋਇਆ ਜਿਹਦੇ ਪੰਜ ਪੁੱਤ ਹੋਏ ਆ। ਹੁਣ ਪੰਜ ਪੁੱਤ ਸੁਣਿਓ ਜਰਾ ਕੁ, ਕਿੱਥੋਂ ਜਾਤਾਂ ਜਾਂ ਗੋਤਾਂ ਤੋਂ ਗੋਤ ਤੁਰਦੇ ਆ। ਪੰਜ ਪੁੱਤ ਹੋਏ ਜਿਹੜੇ, ਉਹਨਾਂ ਦੇ ਵਿੱਚ ਸੰਘਾ, ਮੱਲੀ, ਢੀਂਡਸੇ, ਢਿੱਲੋਂ ਤੇ ਦੋਸਾਂਝ। ਮਤਲਬ ਸ਼ਾਹ ਸਰੋਹਾ ਦੇ ਪੰਜ ਪੁੱਤਰ ਤੇ ਪੰਜ ਭਰਾ ਤੇ ਇਹ ਪੰਜ ਗੋਤ ਬਾਅਦ ਦੇ ਵਿੱਚ ਬਣੇ। ਮੋਗੇ ਦੇ ਇਲਾਕੇ ਦੇ ਵਿੱਚ ਇਹਨਾਂ ਦਾ ਇੱਕ ਪਿੰਡ ਆ ਦੋਸਾਂਝ ਜੱਟਾਂ। ਮਾਨਸੇ ਦੇ ਇਲਾਕੇ ਦੇ ਵਿੱਚ ਜਿਹੜੇ ਦੋਸਾਂਝ ਉਹ ਜਾਟ ਆ। ਸੋ ਜਿਵੇਂ ਪਾਕਿਸਤਾਨ ਦੇ ਵਿੱਚ ਜਿਹੜੇ ਚਲੇ ਗਏ ਉਹ ਮੁਸਲਮਾਨ ਹੋ ਗਏ, ਇਵੇਂ ਹੀ ਹਰਿਆਣੇ ਦੇ ਵਿੱਚ ਜਿਹੜੇ ਸਾਡੇ ਗੋਤ ਵਾਲੇ ਆ ਉਹ ਜਾਟ ਹੋ ਗਏ, ਜਾਂ ਇੱਧਰ ਵੀ ਜਾਟ ਹੈਗੇ ਆ ਤੇ ਇੱਧਰ ਜੱਟ ਹੋ ਗਏ, ਇਹ ਸਿੱਖੀ ਵਾਲੇ ਪਾਸੇ ਆ ਗਏ। ਠੀਕ ਹੈ ਜੀ। ਫਿਰੋਜ਼ਪੁਰ ਦੇ ਖੇਤਰ ਦੇ ਵਿੱਚ ਬਹੁਤ ਸਾਰੇ ਦੋਸਾਂਝ ਲੋਕਾਂ ਦੇ ਨੇ, ਲੋਕਾਂ ਦੇ ਪਿੰਡ ਨੇ। ਠੀਕ ਹੈ ਜੀ। ਹੁਣ ਵੀ ਦੋਸਾਂਝ ਜੱਟ ਆ ਜਿਹੜੇ, ਇਹ ਸੰਘੇ ਸੰਘੇ ਮੱਲੀ, ਢੀਂਡਸੇ ਤੇ ਢਿੱਲੋਆਂ ਨੂੰ ਆਪਣੇ ਭਾਈਚਾਰੇ ਵਿੱਚ ਸਮਝਦੇ ਆ। ਪੁਰਾਣੇ ਬਜ਼ੁਰਗ ਸਾਡੇ ਇਹ ਵਿਚਾਰ ਕਰਦੇ ਹੁੰਦੇ ਸੀ ਕਿ ਕਿਹੜੇ ਕਿਹੜੇ ਗੋਤ ਦੇ ਵਿੱਚ ਵਿਆਹ ਨਹੀਂ ਕਰਨਾ, ਕਿਉਂਕਿ ਇਹਨਾਂ ਦੇ ਨਾਲ ਸਾਡਾ ਭੈਣ ਭਰਾ ਵਾਲਾ ਰਿਸ਼ਤਾ ਆ।
ਉਹ ਇਹ ਉਹ ਗੋਤ ਸੀ ਜਿਹੜੇ ਪੁਰਾਣੇ ਸ਼ਜਰੇ ਨੂੰ ਜਾਣਦੇ ਹੁੰਦੇ ਸੀ। ਉਹ ਸ਼ਜਰੇ ਵਿੱਚੋਂ ਉਹ ਪੜ੍ਹ ਲੈਂਦੇ ਸੀ ਕਿ ਇਹਨਾਂ ਦੇ ਨਾਲ ਸਾਡਾ ਸੰਬੰਧ ਜੁੜਦਾ। ਸੋ ਇਸੇ ਕਰਕੇ ਹੀ ਉਹ ਵਿਆਹ ਨਹੀਂ ਸੀ ਕਰਦੇ ਜਾਂ ਨਾਨਕਿਆਂ ਦੇ ਗੋਤਾਂ ਦੇ ਵਿੱਚ ਨਹੀਂ ਵਿਆਹ ਕਰਦੇ ਸੀ, ਇਹ ਗੱਲ ਹੀ ਸੀ। ਪਰ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹਾਂ ਕੰਮ ਉਲਟਾ ਚੱਲਿਆ ਆ, ਪਿੰਡ 'ਚ ਹੀ ਵਿਆਹ ਹੋਈ ਜਾਂਦੇ ਆ। ਜਲੰਧਰ ਜ਼ਿਲ੍ਹੇ ਦੇ ਬੰਗਾ ਖੇਤਰ ਵਿੱਚ ਦੋਸਾਂਝ ਕਲਾਂ ਤੇ ਦੋਸਾਂਝ ਗੋਤ ਦੇ ਬਹੁਤ ਉੱਘਾ ਪਿੰਡ ਆ। ਨਵਾਂ ਸ਼ਹਿਰ ਦੇ ਖੇਤਰ ਦੇ ਵਿੱਚ ਵੀ ਦੋਸਾਂਝ ਗੋਤ ਦੇ ਜੱਟ ਕਾਫੀ ਆ। ਸਰਦਾਰ ਅਮਰ ਸਿੰਘ ਦੋਸਾਂਝ ਦੁਆਬੇ ਇਲਾਕੇ ਦਾ ਇੱਕ ਉੱਘਾ ਲੀਡਰ ਸੀ। ਹਾਕੀ ਪ੍ਰਸਿੱਧ ਖਿਡਾਰੀ ਸਰਦਾਰ ਬਲਵੀਰ ਸਿੰਘ, ਜਿਨ੍ਹਾਂ ਦਾ ਪਿਛਲੇ ਸਮੇਂ ਦੇ ਵਿੱਚ ਦੇਹਾਂਤ ਹੋਇਆ, ਉਹ ਵੀ ਦੋਸਾਂਝ ਜੱਟ ਸੀ। ਤੇ ਅੱਜ ਕੱਲ੍ਹ ਤੁਹਾਨੂੰ ਦੱਸਣ ਦੀ ਲੋੜ ਹੈ ਹੀ ਨਹੀਂ ਕੋਈ, ਦਲਜੀਤ ਦੋਸਾਂਝ ਨੇ, ਜਿਨ੍ਹਾਂ ਨੇ ਦੋਸਾਂਝ ਜੱਟਾਂ ਦਾ ਨਾਮ ਕੱਢਿਆ ਪੂਰੀ ਦੁਨੀਆ ਦੇ ਵਿੱਚ, ਆਪਣੇ ਜਿਹੜੇ ਉਹ ਬੋਲਾਂ ਰਾਹੀਂ, ਗਾਣਿਆਂ ਦੇ ਰਾਹੀਂ ਪੂਰੀ ਦੁਨੀਆ ਦੇ ਵਿੱਚ ਇਸ ਵਕਤ ਜਾਣੇ ਜਾ ਰਹੇ ਨੇ। ਹੈਂ ਉਹਨਾਂ ਬਾਰੇ ਤੇ ਦੱਸਣ ਦੀ ਕੋਈ ਲੋੜ ਹੈ ਨਹੀਂ ਫਿਲਹਾਲ, ਪਰ ਉਹਨਾਂ ਦੇ ਗੋਤ ਬਾਰੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਦੋਸਾਂਝ ਗੋਤ ਦੇ ਲੋਕ ਬਹੁਤੇ ਜ਼ਿਆਦਾ ਦੁਆਬੇ ਵਿੱਚ ਹੀ ਨੇ। ਮਾਲਵੇ ਤੇ ਮਾਝੇ ਵਿੱਚ ਦੋਸਾਂਝ ਜੱਟਾਂ ਦੀ ਗਿਣਤੀ ਬਹੁਤ ਘੱਟ ਆ। ਦੁਆਬੇ ਵਿੱਚ ਦੋਸਾਂਝ ਭਾਈਚਾਰੇ ਦੇ ਬਹੁਤੇ ਲੋਕ ਹੁਣ ਵਿਦੇਸ਼ ਦੇ ਵਿੱਚ ਵੀ ਬਹੁਤ ਵਸੇ ਆ। ਮੱਲੀ, ਸੰਘੇ ਤੇ ਦੋਸਾਂਝ ਆਦਿ ਜੱਟਾਂ ਦੇ ਪੁਰਾਣੇ ਗੋਤ ਆ। ਇਹ ਮਤਲਬ ਪੁਰਾਣੇ ਗੋਤਾਂ ਦੇ ਵਿੱਚ ਆਉਂਦੇ ਆ। ਪੰਜਾਬ ਵਿੱਚ ਦੋਸਾਂਝ ਜੱਟਾਂ ਦੀ ਗਿਣਤੀ ਬਹੁਤ ਘੱਟ ਆ। ਇਹ ਇੱਕ ਉਪਗੋਤ ਆ। ਵਿਦੇਸ਼ ਜਾ ਕੇ ਵੀ ਦੋਸਾਂਝ ਜੱਟਾਂ ਨੇ ਇੱਕ ਮਿਹਨਤਕਸ਼ ਹੋਣ ਦੇ ਨਾਤੇ ਆਪਣੀ ਧਾਕ ਜਮਾਈ ਆ ਤੇ ਇਹਦੇ ਪਿੱਛੇ ਉਹਨਾਂ ਦਾ ਬਲੱਡ ਲਾਈਨ ਤੁਰੀ ਆਉਂਦੀ ਆ ਉਹਨਾਂ ਦੀ, ਕਿਉਂਕਿ ਉਹਨਾਂ ਦੇ ਬਜ਼ੁਰਗ ਜਦੋਂ ਫਿਰੋਜ਼ਪੁਰ ਇਲਾਕੇ ਦੇ ਵਿੱਚ ਆਏ ਆ, ਉਹ ਬੀਆਬਾਨ ਹੀ ਸੀ, ਉਹਨਾਂ ਨੇ ਆ ਕੇ ਉੱਥੇ ਆਬਾਦ ਕੀਤਾ। ਸੋ ਇਹ ਮਿਹਨਤੀ, ਸਿਆਣੇ ਤੇ ਯੋਗਤਾ ਦੇ ਜਿਹੜੇ ਯੋਗਤਾ ਨੂੰ ਪਛਾਣਨ ਵਾਲੇ ਹੁੰਦੇ ਆ। ਇਹ ਬੰਦੇ ਦੀ ਪਹਿਚਾਣ ਬਹੁਤ ਛੇਤੀ ਕਰ ਲੈਂਦੇ ਆ ਵੀ ਕਿਹੜਾ ਬੰਦਾ ਕਿੱਥੇ ਟਿਕਦਾ ਜਾਂ ਕਿਹੜਾ ਬੰਦਾ ਕੀ ਕਰਨਾ ਚਾਹੁੰਦਾ। ਇਹਨਾਂ ਦੀ ਬਲੱਡ ਲਾਈਨ ਦੇ ਵਿੱਚ ਇਹ ਗੱਲ ਮੰਨੀ ਜਾਂਦੀ ਆ ਕਿ ਬੰਦੇ ਦੀ ਪਰਖ ਬਹੁਤ ਛੇਤੀ ਕਰ ਲੈਂਦੇ ਆ ਦੋਸਾਂਝ ਜੱਟ। ਓਝਲ ਦੋਸਾਂਝ ਬ੍ਰਿਟਿਸ਼ ਕੋਲੰਬੀਆ ਦੇ ਮੁੱਖ ਮੰਤਰੀ ਬਣੇ ਆ। ਉਹ ਵੀ ਜਿਹੜੇ ਉਹ ਭਾਰਤ ਤੋਂ ਗਏ ਆ, ਪੰਜਾਬ ਤੋਂ ਗਏ ਆ। ਸੋ ਢਿੱਲੋਂ, ਮੱਲੀਆਂ ਤੇ ਸੰਘਿਆਂ ਵਾਂਗ ਦੋਸਾਂਝ ਵੀ ਪ੍ਰਾਚੀਨ ਜੱਟ ਰਾਜ ਘਰਾਣਿਆਂ ਦੇ ਵਿੱਚੋਂ ਆ। ਠੀਕ ਆ ਜੀ। ਇਹ ਪੁਰਾਣੇ ਸਮਿਆਂ ਦੇ ਵਿੱਚ ਇਹ ਵੀ ਇੱਕ ਰਾਜ ਘਰਾਣਾ ਸੀਗਾ ਰਾਜਪੂਤਾਂ ਦਾ, ਜਿਨ੍ਹਾਂ ਦੀ ਇੱਕ ਸ਼ਾਖਾ ਅੱਗੇ ਸਰੋਹਾ ਤੇ ਉਸ ਤੋਂ ਬਾਅਦ ਦੋਸਾਂਝ ਬਣੇ ਆ। ਇਹ ਖਾਨਦਾਨ ਦੇ ਕੁਝ ਪੁਰਾਣੇ ਸਿੱਕੇ ਵੀ ਮਿਲਦੇ ਆ। ਮਤਲਬ ਦੋਸਾਂਝਾਂ ਦੇ ਜਦੋਂ ਰਾਜ ਚੱਲਦਾ ਸੀ ਦੋਸਾਂਝਾਂ ਦਾ, ਉਸ ਵਕਤ ਜਿਹੜੇ ਇਹਨਾਂ ਨੇ ਇੱਕ ਸਿੱਕੇ ਕਾਇਮ ਕੀਤੇ ਆਪਣੇ, ਕਹਿੰਦੇ ਨਹੀਂ ਹੁੰਦੇ ਸੀ ਆਪਣੇ ਪੁਰਾਣੇ ਸਮਿਆਂ ਦੇ ਵਿੱਚ ਕਿ ਫਲਾਨੇ ਬੰਦੇ ਦਾ ਸਿੱਕਾ ਚੱਲਦਾ। ਤੇ ਸਿੱਕਾ ਕਿੱਦਾਂ ਚੱਲਦਾ ਸੀ? ਸਿੱਕਾ ਏਦਾਂ ਹੀ ਚੱਲਦਾ ਸੀ। ਜਦੋਂ ਰਾਜ ਹੁੰਦਾ ਸੀ ਉਸ ਵਕਤ ਉਸਦੇ ਨਾਮ ਦਾ ਸਿੱਕਾ ਚਲਾਤਾ ਜਾਂਦਾ ਸੀ।
ਠੀਕ ਆ ਜੀ। ਜਿਵੇਂ ਹਰੀ ਸਿੰਘ ਨਲੂਏ ਦੇ ਨਾਂ ਦਾ ਵੀ ਸਿੱਕਾ ਚੱਲਿਆ, ਠੀਕ ਆ। ਹੋਰ ਬੜੇ ਸਿੱਕੇ ਬਹੁਤ, ਮਹਾਰਾਜਾ ਰਣਜੀਤ ਸਿੰਘ ਸਮੇਂ ਵੀ ਵੱਖ-ਵੱਖ ਨਾਵਾਂ ਦੇ ਸਿੱਕੇ ਚੱਲੇ ਆ। ਸੋ ਦੋਸਾਂਝ ਜੱਟਾਂ ਦਾ ਜਦੋਂ ਰਾਜ ਸੀ, ਇਹਨਾਂ ਨੇ ਵੀ ਆਪਣੇ ਨਾਮ ਦਾ ਪੂਰਾ ਸਿੱਕਾ ਚਲਾਇਆ ਸੀ, ਜਿਹੜਾ ਉਸ ਵਕਤ ਜਿਹੜੇ ਪਰ ਹੁਣ ਹੁਣ ਵੀ ਜਿਹੜੇ ਕਹਿੰਦੇ ਇਹ ਲੱਭਦੇ ਆ। ਸੋ ਇਹ ਗੱਲਬਾਤ ਅੱਜ ਆਪਾਂ ਤੁਹਾਨੂੰ ਦੱਸੀ ਆ ਦੋਸਾਂਝ ਜੱਟਾਂ ਬਾਰੇ। ਜੇ ਅੱਜ ਦਲਜੀਤ ਦੋਸਾਂਝ ਦੀ ਪੂਰੀ ਚੜ੍ਹਾਈ ਹੈ ਜਾਂ ਉਹ ਮਿਹਨਤ ਕਸ਼ ਹੈ ਜਾਂ ਉਹਨੇ ਆਪਣੀ ਦੁਨੀਆ ਦੇ ਵਿੱਚ ਇੱਕ ਨਾਮ ਨਾ ਖੱਟਿਆ, ਤੇ ਉਹਦੇ ਪਿੱਛੇ ਉਹਦੀ ਬਲੱਡ ਲਾਈਨ ਦਾ, ਉਹਦੇ ਪੁਰਖਿਆਂ ਦਾ, ਉਹਨਾਂ ਦੀ ਕੀਤੀ ਮਿਹਨਤ ਦਾ ਜਾਂ ਉਹਨਾਂ ਦੇ ਗੋਤ ਦੇ ਨਾਲ ਜੁੜੀਆਂ ਗੱਲਾਂ ਦਾ ਸੰਬੰਧ ਜ਼ਰੂਰ ਜੁੜਦਾ। ਇਹ ਤਾਂ ਹੀ ਕਹਿੰਦੇ ਹੁੰਦੇ ਆ ਕਿ ਬੰਦਿਆਂ ਦੇ ਵਿੱਚੋਂ ਖਾਨਦਾਨੀ ਬੋਲਦੀ ਹੁੰਦੀ ਆ, ਕਿਉਂਕਿ ਬੰਦਾ ਹਮੇਸ਼ਾ ਜਿਹੜਾ ਉਹ ਆਪਣੇ ਬਲੱਡ ਲਾਈਨ ਦੇ ਨਾਲ ਜੁੜੀ ਜਿਹੜੀ ਉਹ ਗੱਲ ਆ, ਕਹਿੰਦੇ ਬੰਦੇ ਦੇ ਤੁਰੇ ਜਾਂਦੇ ਬੰਦੇ ਤੋਂ ਪਤਾ ਲੱਗ ਜਾਂਦਾ ਹੁੰਦਾ ਵੀ ਇਹਦਾ ਦਾਦਾ ਕਿੱਦਾਂ ਦਾ ਹੋਊਗਾ, ਜਾਂ ਇਹਦੇ ਵਿਹਾਰ ਦੇ ਨਾਲ ਪਤਾ ਲੱਗ ਜਾਂਦਾ ਹੁੰਦਾ ਕਿ ਇਹਦੇ ਬਜ਼ੁਰਗ ਕਿੱਦਾਂ ਦੇ ਹੋਣਗੇ। ਸੋ ਇਹ ਬਲੱਡ ਲਾਈਨ ਦੀਆਂ ਗੱਲਾਂ ਹੁੰਦੀਆਂ ਜਿਹੜੀਆਂ ਬੰਦਿਆਂ ਦੇ ਗਾਂਹ ਕਿਰਦਾਰਾਂ ਦੇ ਵਿੱਚੋਂ ਝਲਕਦੀਆਂ ਫਿਰ, ਠੀਕ ਆ ਜੀ। ਜਿਹੜੇ ਲੋਕ ਦੁਨੀਆ ਤੇ ਨਾਮਣਾ ਖੱਟਦੇ ਆ ਨਾ, ਉਹਨਾਂ ਦੇ ਬਜ਼ੁਰਗਾਂ ਦੀਆਂ ਮਿਹਨਤਾਂ ਤੇ ਬਜ਼ੁਰਗਾਂ ਨੇ ਖੱਟਿਆ ਜਿਹੜਾ ਇਮਾਨ ਹੁੰਦਾ ਜਾਂ ਦੁਨੀਆ ਤੇ ਉੱਤੇ ਆਪਣਾ ਨਾਮ ਬਣਾਇਆ ਹੁੰਦਾ ਜਾਂ ਸਿੱਕਾ ਚੱਲਿਆ ਹੁੰਦਾ, ਉਹ ਫਿਰ ਬੰਦੇ ਦੇ ਵਿੱਚੋਂ ਬੋਲਦਾ। ਜਿਵੇਂ ਅੱਜ ਦਲਜੀਤ ਦੋਸਾਂਝ ਦਾ ਗਾਇਕੀ ਦੇ ਖੇਤਰ ਦੇ ਵਿੱਚ ਸਿੱਕਾ ਚੱਲਦਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਅਗਲੇ ਕਿਹੜੇ ਗੋਤ ਬਾਰੇ ਸੁਣਨਾ ਚਾਹੁੰਦੇ ਆ ਜਰੂਰ ਦੱਸਿਓ, ਜਰੂਰ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਸ਼ੁਕਰੀਆ, ਚੜ੍ਹਦੀ ਕਲਾ, ਕਾਇਮ ਰਹਿਣਾ।